ਦੀ ਘ.ਟੀਆ ਕਰਤੂਤ ਹੋਈ ਕੈਮਰੇ 'ਚ ਕੈਦ। ਦੇਖੋ ਕਿਵੇਂ ਬੰਦੇ ਤੋਂ ਪੈਸੇ ਫੜ ਕੇ ਪਾ ਲਏ ਜੇਬ ਦੇ ਵਿੱਚ। ਮਾਮਲਾ ਰਫਾ ਦਫਾ ਕਰਨ ਦੇ ਲਈ ਲੈ ਲਈ ਰਿਸ਼ਵਤ। CCTV ਕੈਮਰੇ ਦੇ ਵਿੱਚ ਕੈਦ ਹੋਈ ਸਾਰੀ ਵੀਡੀਓ। ਤੁਸੀਂ ਵੀ ਦੇਖੋ ਇਸ ਵੇਲੇ ਦੀ ਵੱਡੀ ਇਹ ਖਬਰ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ASI ਕਿਸੇ ਦੇ ਘਰ ਦੇ ਵਿੱਚ ਬੈਠਾ ਹੈ, ਤਾਂ ਦੱਸ ਦਈਏ ਕਿ ਮੌਕੇ ਦੇ ਉੱਤੇ ਇੱਕ ਵਿਅਕਤੀ ਵੱਲੋਂ ਉੱਠ ਕੇ ਉਸ ਨੂੰ ਪੈਸਿਆਂ ਦੀ ਗੱਥੀ ਫੜਾਈ ਜਾ ਰਹੀ ਹੈ ਤੇ ਉਸ ਦੇ ਵੱਲੋਂ ਫੜ ਕੇ ਜੇਬ ਦੇ ਵਿੱਚ ਪਾ ਲਈ ਜਾਂਦੀ ਹੈ। ਜਲੰਧਰ ਦੀ ਇਹ ਵੀਡੀਓ ਹੈ। ਦੱਸ ਦਈਏ ਕਿ ਮਕਸੂਦਾ ਦਾ ASI ਹੈ ਇਹ ਜਲੰਧਰ ਦੇ ਵਿੱਚ, ਜਿਸ ਦੀ ਕਿ ਡਿਊਟੀ ਹੈ ਤੇ ਹੁਣ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ। ਜਲਦ ਹੀ ਇਸ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਸੋ ਪੁਲਿਸ ਮੁਲਾਜ਼ਮ ਤੋਂ ਵੀ ਸੁਣੋ ਇਸ ਦਾ ਕਾਰਨਾਮਾ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ASI ਕਿਸੇ ਦੇ ਘਰੇ ਬੈਠਾ ਹੈ ਤੇ ਕੋਈ ਵਿਅਕਤੀ ਉਸ ਨੂੰ ਕੁਝ ਫੜਾ ਰਿਹਾ ਹੈ, ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹ ASI Harbans Singh ਥਾਣਾ ਮਕਸੂਦਾ ਵਿਖੇ ਤੈਨਾਤ ਹੈ। ਕੋਈ ਵਿਅਕਤੀ ਇਸ ਨੂੰ ਕੁਝ ਫੜਾ ਰਿਹਾ ਤੇ ਉਸਨੇ ਫੜ ਕੇ ਆਪਣੀ ਜੇਬ ਵਿੱਚ ਪਾ ਲਿਆ। ਇਸ ASI ਨੂੰ ਤੁਰੰਤ ਪੁਲਿਸ ਲਾਈਨ ਦਾ ਰਵਾਨਾ ਕੀਤਾ ਗਿਆ। ਇਸ ਦੇ ਖਿਲਾਫ ਵਿਭਾਗੀ ਪੜਤਾਲ ਖੋਲ੍ਹੀ ਗਈ ਹੈ। ਪੜਤਾਲ ਕਰਨ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ।